ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਸੀਂ ਖਾਂਸੀ ਜ਼ੁਕਾਮ ਤੋਂ ਰਾਹਤ ਪਾਉਣਾ ਚਾਹੁੰਦੇ ਹੋ ਤਾਂ ਸ਼ਹਿਦ ਵਿੱਚ ਥੋੜ੍ਹੀ ਜਿਹੀ ਕਿਸ਼ਮਿਸ਼ ਮਿਕਸ ਕਰਕੇ ਇਸ ਦਾ ਸੇਵਨ ਕਰੋ। ਇਸ ਨਾਲ ਤੁਹਾਨੂੰ ਤੁਰੰਤ ਆਰਾਮ ਮਿਲੇਗਾ। ਨੰਬਰ 2, ਜੇਕਰ ਤੁਸੀਂ ਰੋਜ਼ਾਨਾ ਆਟੇ ਵਿੱਚ ਥੋੜ੍ਹਾ ਜਿਹਾ ਬੇਸਣ ਮਿਕਸ ਕਰਕੇ ਰੋਟੀ ਬਣਾ ਕੇ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਨੂੰ ਕਦੇ ਵੀ ਦਿਲ ਦੀਆਂ ਬਿਮਾਰੀਆਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਤੇ ਨਾਲ ਹੀ ਇਸ ਨਾਲ ਮੋਟਾਪਾ ਵੀ ਨਹੀਂ ਹੁੰਦਾ। ਨੰਬਰ 3, ਜੇਕਰ ਤੁਹਾਡੇ ਘਰ ਅੰਦਰੋਂ ਸਿਲਨ ਦੀ ਬਦਬੂ ਆ ਰਹੀ ਹੋਵੇ ਤਾਂ ਰੋਜ਼ਾਨਾ ਆਪਣੇ ਘਰ ਦੀਆਂ ਸਾਰੀਆਂ ਖਿੜਕੀਆਂ ਕੁਝ ਸਮੇਂ ਲਈ ਜ਼ਰੂਰ ਖੋਲ੍ਹ ਦਿਆ ਕਰੋ। ਇਸ ਨਾਲ ਹਵਾ ਆਰ-ਪਾਰ ਹੁੰਦੀ ਰਹਿੰਦੀ ਹੈ, ਜਿਸ ਨਾਲ ਘਰ ਦੇ ਅੰਦਰੋਂ ਗੰਦੀ ਸਮੈਲ ਨਹੀਂ ਆਉਂਦੀ। ਨੰਬਰ 4, ਵਿਗਿਆਨ ਦੇ ਅਨੁਸਾਰ ਜੇਕਰ ਤੁਸੀਂ ਰੋਜ਼ਾਨਾ ਅਖਰੋਟ ਖਾਂਦੇ ਹੋ ਤਾਂ ਇਸ ਨਾਲ ਤੁਹਾਡਾ ਦਿਮਾਗ ਤੇਜ਼ ਹੁੰਦਾ, ਨਾਲ ਹੀ ਨੀਂਦ ਚੰਗੀ ਆਉਣ ਲੱਗ ਜਾਂਦੀ ਹੈ। ਸਰੀਰ ਹਮੇਸ਼ਾ ਤੰਦਰੁਸਤ ਤੇ ਜਵਾਨ ਹੀ ਰਹਿੰਦਾ ਹੈ। ਨੰਬਰ 5, ਜੇਕਰ ਤੁਸੀਂ ਆਪਣੀ ਖੂਬਸੂਰਤੀ ਨੂੰ ਵਧਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਭਿੱਜੇ ਹੋਏ ਬਦਾਮ ਖਾਣੇ ਸ਼ੁਰੂ ਕਰ ਦੇਵੋ, ਦਿਨਾਂ ਵਿੱਚ ਹੀ ਫਰਕ ਨਜ਼ਰ ਆਵੇਗਾ। ਨੰਬਰ 6, ਰਾਤ ਨੂੰ ਜਦੋਂ ਵੀ ਤੁਸੀਂ ਸੌਂਦੇ ਹੋ ਤਾਂ ਆਪਣੇ ਪੈਰਾਂ ਨੂੰ ਹਮੇਸ਼ਾ ਖੁੱਲ੍ਹਾ ਹੀ ਰੱਖੋ। ਇਸ ਤਰ੍ਹਾਂ ਕਰਨ ਨਾਲ ਤੁਸੀਂ ਚੰਗੀ ਨੀਂਦ ਲੈ ਸਕਦੇ ਹੋ ਤੇ ਨਾਲ ਹੀ ਘਬਰਾਹਟ ਦੀ ਸਮੱਸਿਆ ਵੀ ਨਹੀਂ ਹੁੰਦੀ। ਨੰਬਰ 7, ਜੇਕਰ ਤੁਹਾਨੂੰ ਘਬਰਾਹਟ ਬਾਰ-ਬਾਰ ਹੋ ਰਹੀ ਹੋਵੇ ਤਾਂ ਤੁਸੀਂ ਆਪਣੇ ਪੇਟ ਉੱਪਰ ਪਾਣੀ ਨਾਲ ਹੱਥ ਗਿੱਲਾ ਕਰਕੇ ਫੇਰ ਸਕਦੇ ਹੋ। ਇਸ ਨਾਲ ਬਹੁਤ ਆਰਾਮ ਮਿਲਦਾ ਹੈ। ਨਾਲ ਹੀ ਚਿਹਰੇ ਤੇ ਪੈਰਾਂ ਨੂੰ ਜ਼ਰੂਰ ਧੋਵੋ। ਨੰਬਰ 8, ਜੇਕਰ ਤੁਸੀਂ ਦੁੱਧ ਨਾਲ ਕੇਲਾ ਖਾ ਲੈਂਦੇ ਹੋ ਤਾਂ ਇਸ ਨਾਲ ਵਜ਼ਨ ਵਧਾਉਣ ਵਿੱਚ ਮਦਦ ਮਿਲਦੀ ਹੈ, ਨਾਲ ਹੀ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ ਤੇ ਨਾਲ ਹੀ ਹੱਡੀਆਂ ਵੀ ਮਜ਼ਬੂਤ ਹੁੰਦੀਆਂ ਹਨ। ਨੰਬਰ 9, ਜੇਕਰ ਤੁਸੀਂ ਬਰੋਕਲੀ ਦਾ ਸੇਵਨ ਕਰਦੇ ਹੋ ਤਾਂ ਇਹ ਤੁਹਾਡੇ ਦਿਲ ਨੂੰ ਸਿਹਤਮੰਦ ਰੱਖਣ ਦਾ ਕੰਮ ਕਰਦੀ ਹੈ। ਨੰਬਰ 10, ਜੇਕਰ ਔਰਤਾਂ ਰੋਜ਼ਾਨਾ ਚੁਕੰਦਰ ਦਾ ਸੇਵਨ ਕਰਨ ਤਾਂ ਇਸ ਨਾਲ ਉਹਨਾਂ ਦੇ ਸਰੀਰ ਅੰਦਰ ਕਦੇ ਵੀ ਖੂਨ ਦੀ ਕਮੀ ਨਹੀਂ ਹੁੰਦੀ, ਨਾਲ ਹੀ ਚਮੜੀ ਵੀ ਜਵਾਨ ਹੀ ਰਹਿੰਦੀ ਹੈ। ਨੰਬਰ 11, ਜੇਕਰ ਤੁਹਾਨੂੰ ਲੂਜ਼ ਮੋਸ਼ਨ ਬੰਦ ਨਾ ਹੋ ਰਹੇ ਹੋਣ ਤਾਂ ਤੁਸੀਂ ਅਦਰਕ ਦੇ ਥੋੜ੍ਹੇ ਜਿਹੇ ਰਸ ਨੂੰ ਗਰਮ ਕਰਕੇ ਆਪਣੇ ਪੇਟ ਦੇ ਆਲੇ ਦੁਆਲੇ ਲਗਾ ਕੇ ਮਾਲਿਸ਼ ਕਰ ਲਓ ਤੇ ਨਾਲ ਹੀ ਥੋੜ੍ਹਾ ਜਿਹਾ ਰਸ ਆਪਣੀ ਧੁੰਨੀ ਵਿੱਚ ਪਾ ਲਓ। ਇਸ ਨਾਲ ਲੂਜ਼ ਮੋਸ਼ਨ ਠੀਕ ਹੋ ਜਾਣਗੇ। ਨੰਬਰ 12, ਜੇਕਰ ਤੁਹਾਡੇ ਪੇਟ ਵਿੱਚ ਦਰਦ ਦੀ ਸਮੱਸਿਆ ਹੁੰਦੀ ਰਹਿੰਦੀ ਹੈ ਤਾਂ ਤੁਸੀਂ ਕੰਚ ਦੀ ਬੋਤਲ ਵਿੱਚ ਗਰਮ ਪਾਣੀ ਪਾ ਕੇ ਪੇਟ ਉੱਪਰ ਸਰ੍ਹੋਂ ਦਾ ਤੇਲ ਲਗਾ ਕੇ ਬੋਤਲ ਫੇਰ ਲਓ, ਬਹੁਤ ਆਰਾਮ ਮਿਲੇਗਾ। ਨੰਬਰ 13, ਕਈ ਵਾਰ ਸਾਡੀਆਂ ਅੱਖਾਂ ਵਿੱਚ ਪਾਣੀ ਆਮ ਹੀ ਨਿਕਲਦਾ ਰਹਿੰਦਾ ਹੈ। ਅਜਿਹੇ ਵਿੱਚ ਜੇਕਰ ਤੁਸੀਂ ਬਦਾਮ ਵਿੱਚ ਇਲਾਇਚੀ ਨੂੰ ਪੀਸ ਕੇ ਖਾ ਲਓ ਤਾਂ ਅੱਖਾਂ ਵਿੱਚ ਪਾਣੀ ਆਉਣਾ ਹਟ ਜਾਵੇਗਾ। ਨੰਬਰ 14, ਜੇਕਰ ਤੁਸੀਂ ਬਾਹਰ ਵਾਲੀ ਲੋ ਦੀ ਬਜਾਏ ਘਰ ਵਿੱਚ ਤਿਆਰ ਕਰਕੇ ਆਪਣੀਆਂ ਤੇ ਬੱਚਿਆਂ ਦੀਆਂ ਅੱਖਾਂ ਵਿੱਚ ਪਾਓ ਤਾਂ ਇਸ ਨਾਲ ਅੱਖਾਂ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ 15, ਜੇਕਰ ਤੁਸੀਂ ਅੰਦਰੂਨੀ ਕਮਜ਼ੋਰੀ ਦਾ ਸਾਹਮਣਾ ਕਰ ਰਹੇ ਹੋ ਤਾਂ ਸ਼ਿਲਾਜੀਤ ਦਾ ਸੇਵਨ ਜ਼ਰੂਰ ਕਰੋ। ਇਸ ਨਾਲ ਕਮਜ਼ੋਰੀ ਨੂੰ ਦੂਰ ਕਰਨ ਵਿੱਚ ਬਹੁਤ ਮਦਦ ਮਿਲਦੀ ਹੈ। ਨੰਬਰ 16, ਜੇਕਰ ਤੁਸੀਂ ਰੋਜ਼ਾਨਾ ਇੱਕ ਕੇਲਾ ਖਾ ਲੈਂਦੇ ਤੁਹਾਡੇ ਸਰੀਰ ਵਿੱਚ ਤਾਕਤ ਹਮੇਸ਼ਾ ਬਣੀ ਰਹਿੰਦੀ ਹੈ ਤੇ ਨਾਲ ਹੀ ਹੱਡੀਆਂ ਵੀ ਮਜ਼ਬੂਤ ਹੁੰਦੀਆਂ ਹਨ। ਨੰਬਰ 17, ਜਿਹੜੀਆਂ ਔਰਤਾਂ ਰੋਜ਼ਾਨਾ ਇੱਕ ਹੀ ਜਗ੍ਹਾ ਤੇ ਜ਼ਿਆਦਾ ਸਮੇਂ ਲਈ ਬੈਠੀਆਂ ਹੀ ਰਹਿੰਦੀਆਂ ਹਨ, ਉਹਨਾਂ ਦਾ ਦਿਮਾਗ ਕਮਜ਼ੋਰ ਹੋਣ ਲੱਗ ਜਾਂਦਾ ਹੈ। ਨੰਬਰ 18, ਜੇਕਰ ਤੁਸੀਂ ਰੋਜ਼ਾਨਾ ਦਿਨ ਵਿੱਚ 6 ਤੋਂ 7 ਕਾਜੂ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੀਆਂ ਅੱਖਾਂ ਦੀ ਨਜ਼ਰ ਹਮੇਸ਼ਾ ਤੇਜ਼ ਹੀ ਰਹੇਗੀ, ਨਾਲ ਹੀ ਸਰੀਰ ਨੂੰ ਅਨੇਕਾਂ ਲਾਭ ਮਿਲਣਗੇ। ਨੰਬਰ 19, ਜੇਕਰ ਤੁਸੀਂ ਇੱਕ ਗਲਾਸ ਪਾਣੀ ਵਿੱਚ ਥੋੜ੍ਹਾ ਜਿਹਾ ਗੁਲਾਬ ਜਲ ਮਿਕਸ ਕਰ ਲਓ ਤੇ ਥੋੜ੍ਹਾ ਜਿਹਾ ਨਿੰਬੂ ਨਿਚੋੜ ਲਓ, ਫਿਰ ਸਵੇਰ ਸ਼ਾਮ ਕੁਰਲੀ ਕਰ ਲਓ ਤਾਂ ਇਸ ਦੀ ਮਦਦ ਨਾਲ ਤੁਹਾਡੇ ਮੂੰਹ ਵਿੱਚੋਂ ਕਦੇ ਵੀ ਬਦਬੂ ਨਹੀਂ ਆਵੇਗੀ।
ਨੰਬਰ 20, ਜੇਕਰ ਵਾਲ ਝੜਨ ਦੀ ਸਮੱਸਿਆ ਹੈ ਤਾਂ ਹਰੀ ਇਲਾਇਚੀ ਨੂੰ ਚੰਗੀ ਤਰ੍ਹਾਂ ਨਾਲ ਚਬਾ ਲਓ, ਫਿਰ ਗੁਨਗੁਨੇ ਪਾਣੀ ਦਾ ਇੱਕ ਗਲਾਸ ਪੀ ਲਓ। ਇਸ ਨਾਲ ਵਾਲ ਝੜਨ ਦੀ ਸਮੱਸਿਆ ਖਤਮ ਹੋ ਜਾਵੇਗੀ। ਨੰਬਰ 21, ਜੇਕਰ ਤੁਸੀਂ ਥੋੜ੍ਹਾ ਜਿਹਾ ਸ਼ਹਿਤੂਤ ਖਾ ਲੈਂਦੇ ਹੋ ਤਾਂ ਇਸ ਦੀ ਮਦਦ ਨਾਲ ਤੁਹਾਨੂੰ ਕਦੇ ਵੀ ਖਾਂਸੀ ਜ਼ੁਕਾਮ ਨਹੀਂ ਹੋਵੇਗਾ ਤੇ ਨਾਲ ਹੀ ਤੁਹਾਨੂੰ ਕਦੇ ਵੀ ਪਾਚਨ ਨਾਲ ਸੰਬੰਧਿਤ ਕਿਸੇ ਵੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ 22, ਜੇਕਰ ਔਰਤਾਂ ਦੁੱਧ ਵਿੱਚ ਕੇਸਰ ਮਿਲਾ ਕੇ ਪੀ ਲੈਣ ਤਾਂ ਉਹਨਾਂ ਦੇ ਚਿਹਰੇ ਉੱਪਰ ਬਹੁਤ ਚਮਕ ਆਉਂਦੀ ਹੈ। ਨੰਬਰ 23, ਜੇਕਰ ਤੁਹਾਡੀ ਆਵਾਜ਼ ਬਹੁਤ ਜ਼ਿਆਦਾ ਭਾਰੀ ਨਿਕਲ ਰਹੀ ਹੈ ਤੇ ਉਸ ਨੂੰ ਤੁਸੀਂ ਸਾਫ਼ ਕਰਨਾ ਚਾਹੁੰਦੇ ਹੋ ਤਾਂ ਦੁੱਧ ਵਿੱਚ ਛੁਹਾਰੇ ਉਬਾਲ ਕੇ ਪੀ ਲਓ। ਇਸ ਨਾਲ ਆਵਾਜ਼ ਨੂੰ ਸਾਫ਼ ਕਰਨ ਵਿੱਚ ਬਹੁਤ ਮਦਦ ਮਿਲੇਗੀ। ਨੰਬਰ 24, ਜੇਕਰ ਨੀਂਦ ਨਾ ਆਉਣ ਦੀ ਸਮੱਸਿਆ ਹੈ ਤਾਂ ਰੋਜ਼ਾਨਾ ਰਾਤ ਨੂੰ ਬੁੱਕ ਪੜ੍ਹਨੀ ਸ਼ੁਰੂ ਕਰ ਦੇਵੋ। ਪੜ੍ਹਦੇ ਪੜ੍ਹਦੇ ਸੌਂ ਜਾਓ, ਤੁਹਾਨੂੰ ਨੀਂਦ ਆ ਜਾਵੇਗੀ। ਇਸ ਦੇ ਨਾਲ ਹੀ ਗਿਆਨ ਵਿੱਚ ਵੀ ਵਾਧਾ ਹੋਵੇਗਾ। ਨੰਬਰ 25, ਹਰ ਔਰਤ ਮਰਦ ਨੂੰ ਬਾਜਰੇ ਦੀ ਰੋਟੀ ਜ਼ਰੂਰ ਖਾਣੀ ਚਾਹੀਦੀ ਹੈ। ਇਸ ਨਾਲ ਜੋੜਾਂ ਵਿੱਚ ਹੋ ਰਹੇ ਦਰਦ ਨੂੰ ਆਰਾਮ ਮਿਲਦਾ ਤੇ ਨਾਲ ਹੀ ਸਰੀਰ ਨੂੰ ਤਾਕਤ ਵੀ ਮਿਲਦੀ ਹੈ। ਨੰਬਰ 26, ਜ਼ਿਆਦਾ ਤਲਿਆ ਹੋਇਆ ਭੋਜਨ ਖਾਣ ਨਾਲ ਵਿਅਕਤੀ ਉਮਰ ਤੋਂ ਪਹਿਲਾਂ ਬੁੱਢਾ ਨਜ਼ਰ ਆਉਣ ਲੱਗ ਜਾਂਦਾ, ਨਾਲ ਹੀ ਅਨੇਕਾਂ ਹੀ ਰੋਗਾਂ ਦਾ ਵੀ ਸ਼ਿਕਾਰ ਹੋਣ ਲੱਗ ਜਾਂਦਾ ਹੈ। ਨੰਬਰ 27, ਜੇਕਰ ਚਿਹਰੇ ਉੱਪਰ ਜ਼ਿਆਦਾ ਡਾਰਕ ਸਰਕਲ ਹੋ ਗਏ ਹੋਣ ਤਾਂ ਹਲਦੀ ਵਿੱਚ ਥੋੜ੍ਹਾ ਜਿਹਾ ਨਾਰੀਅਲ ਤੇਲ ਮਿਕਸ ਕਰਕੇ ਲਗਾ ਲਓ। 15 ਮਿੰਟ ਰੱਖਣ ਤੋਂ ਬਾਅਦ ਇਸ ਨੂੰ ਧੋ ਲਓ। ਇਸ ਨਾਲ ਤੁਹਾਡੇ ਡਾਰਕ ਸਰਕਲ ਦਿਨਾਂ ਵਿੱਚ ਹੀ ਖਤਮ ਹੋ ਜਾਣਗੇ। ਨੰਬਰ 28, ਜੇਕਰ ਤੁਹਾਡੇ ਪੈਰਾਂ ਦੀਆਂ ਅੱਡੀਆਂ ਫਟ ਰਹੀਆਂ ਹੋਣ ਤਾਂ ਤੁਸੀਂ ਹਲਦੀ ਵਿੱਚ ਹਲਕਾ ਜਿਹਾ ਸਰ੍ਹੋਂ ਦਾ ਤੇਲ ਮਿਕਸ ਕਰਕੇ ਅੱਡੀਆਂ ਉੱਪਰ ਲਗਾ ਲਓ, ਉਹ ਦਿਨਾਂ ਵਿੱਚ ਹੀ ਬਿਲਕੁਲ ਸਾਫ਼ ਹੋ ਜਾਣਗੀਆਂ। ਨੰਬਰ 29, ਜੇਕਰ ਤੁਹਾਨੂੰ ਬੁੱਲ੍ਹ ਫਟਣ ਦੀ ਸਮੱਸਿਆ ਹੋਵੇ ਤਾਂ ਤੁਸੀਂ ਉਹਨਾਂ ਉੱਪਰ ਮਲਾਈ ਜਾਂ ਫਿਰ ਵੈਸਲੀਨ ਲਗਾ ਸਕਦੇ ਹੋ। ਇਸ ਨਾਲ ਤੁਹਾਡੇ ਫਟੇ ਬੁੱਲ੍ਹ ਠੀਕ ਹੋ ਜਾਣਗੇ ਤੇ ਦੁਬਾਰਾ ਫਟਣਗੇ ਵੀ ਨਹੀਂ। ਨੰਬਰ 30, ਜੇਕਰ ਤੁਹਾਡੇ ਸਰੀਰ ਅੰਦਰ ਪੱਥਰੀ ਹੋਵੇ ਤਾਂ ਤੁਸੀਂ ਗੁੜ ਨੂੰ ਗਰਮ ਪਾਣੀ ਨਾਲ ਖਾ ਸਕਦੇ ਹੋ। ਇਸ ਨਾਲ ਪੱਥਰੀ ਬਾਹਰ ਨਿਕਲ ਸਕਦੀ ਹੈ, ਪਰ ਅਜਿਹਾ ਡਾਕਟਰ ਦੀ ਸਲਾਹ ਨਾਲ ਹੀ ਕਰੋ। ਨੰਬਰ 31, ਸਾਨੂੰ ਕਦੇ ਵੀ ਦੂਸਰਿਆਂ ਦੇ ਕੱਪੜੇ ਨਹੀਂ ਪਹਿਨਣੇ ਚਾਹੀਦੇ। ਇਸ ਨਾਲ ਸਾਡੇ ਸਰੀਰ ਨੂੰ ਐਲਰਜੀ ਹੋ ਸਕਦੀ ਹੈ, ਨਾਲ ਹੀ ਦੂਸਰੇ ਦੇ ਕੱਪੜੇ ਪਾਉਣੇ ਵੀ ਚੰਗੇ ਨਹੀਂ ਮੰਨੇ ਜਾਂਦੇ। ਨੰਬਰ 32, ਇਨਸਾਨ ਇਸ਼ਨਾਨ ਕਰਨ ਲਈ ਜੇਕਰ ਤੁਸੀਂ ਡਿਟੋਲ ਸਾਬਣ ਦਾ ਇਸਤੇਮਾਲ ਕਰਦੇ ਹੋ ਤਾਂ ਤੁਸੀਂ ਅਨੇਕਾਂ ਹੀ ਰੋਗਾਂ ਤੋਂ ਹਮੇਸ਼ਾ ਲਈ ਬਚੇ ਰਹਿ ਸਕਦੇ ਹੋ। ਇਸ ਨਾਲ ਸਰੀਰ ਦੇ ਸਾਰੇ ਕੀਟਾਣੂ ਖਤਮ ਹੋ ਜਾਂਦੇ ਹਨ। ਨੰਬਰ 33, ਸੌਣ ਸਮੇਂ 5 ਮਿੰਟ ਆਪਣੇ ਆਪ ਵਿੱਚ ਧਿਆਨ ਰੱਖ ਕੇ ਅੱਖਾਂ ਬੰਦ ਕਰਕੇ ਚੰਗਾ ਸੋਚਣਾ ਸ਼ੁਰੂ ਕਰ ਦੇਵੋ, ਜਿਵੇਂ ਕਿ ਤੁਹਾਡੇ ਨਾਲ ਚੰਗਾ ਹੀ ਹੋ ਰਿਹਾ ਹੈ। ਇਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਸੱਚ ਵਿੱਚ ਹੀ ਚੰਗਾ ਹੋਣ ਲੱਗ ਜਾਵੇਗਾ। ਨੰਬਰ 34, ਰਾਤ ਨੂੰ ਬਦਾਮ ਭਿਉਂ ਕੇ ਰੱਖੋ, ਸਵੇਰੇ ਖਾ ਲਓ। ਇਸ ਨਾਲ ਸਰੀਰ ਕਈ ਬਿਮਾਰੀਆਂ ਤੋਂ ਹਮੇਸ਼ਾ ਲਈ ਬਚਿਆ ਰਹਿੰਦਾ ਹੈ। ਨੰਬਰ 35, ਜਿਹੜੀਆਂ ਔਰਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਦੁੱਧ ਨਾਲ ਅਖਰੋਟ ਖਾ ਲੈਂਦੀਆਂ ਨੇ, ਉਹਨਾਂ ਔਰਤਾਂ ਦੇ ਸਰੀਰ ਦਾ ਵਜ਼ਨ ਸਹੀ ਰਹਿੰਦਾ ਹੈ। ਨੰਬਰ 36, ਜੇਕਰ ਤੁਸੀਂ ਆਪਣੇ ਵਾਲਾਂ ਜਾਂ ਫਿਰ ਚਿਹਰੇ ਉੱਪਰ ਚਣੇ ਦੀ ਦਾਲ ਲਗਾ ਲੈਂਦੇ ਹੋ ਤਾਂ ਇਹ ਵਾਲਾਂ ਤੇ ਚਿਹਰੇ ਲਈ ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਨੰਬਰ 37, ਦਹੀਂ ਜਮਾਉਣ ਸਮੇਂ ਜੇਕਰ ਦੁੱਧ ਵਿੱਚ ਇੱਕ ਨਾਰੀਅਲ ਦਾ ਟੁਕੜਾ ਪਾ ਦਿੱਤਾ ਜਾਵੇ ਤਾਂ ਦਹੀਂ ਕੁਝ ਦਿਨਾਂ ਤੱਕ ਤਾਜ਼ਾ ਹੀ ਰਹਿੰਦਾ ਹੈ। ਨੰਬਰ 38, ਔਰਤਾਂ ਨੂੰ ਵੱਧ ਤੋਂ ਵੱਧ ਗਾਜਰ ਖਾਣੀ ਚਾਹੀਦੀ ਹੈ। ਪਾਚਨ ਕਿਰਿਆ ਦੇ ਨਾਲ ਹੀ ਚਿਹਰੇ ਨੂੰ ਸਹੀ ਰੱਖਣ ਵਿੱਚ ਬਹੁਤ ਮਦਦਗਾਰ ਹੈ। ਨੰਬਰ 39, ਗਰਮ ਭੋਜਨ, ਤਰਬੂਜ, ਖੀਰਾ, ਕੱਕੜੀ ਅਤੇ ਫਲਾਂ ਤੋਂ ਬਾਅਦ ਕਦੇ ਵੀ ਪਾਣੀ ਨਹੀਂ ਪੀਣਾ ਚਾਹੀਦਾ। ਇਸ ਨਾਲ ਤੁਸੀਂ ਅਨੇਕਾਂ ਹੀ ਰੋਗਾਂ ਦੇ ਸ਼ਿਕਾਰ ਹੁੰਦੇ ਹੋ। ਨੰਬਰ 40, ਜਿਹੜੀਆਂ ਔਰਤਾਂ ਸਵੇਰ ਦੇ ਸਮੇਂ ਯੋਗਾ ਕਰਦੀਆਂ ਹਨ, ਉਹਨਾਂ ਦਾ ਸਰੀਰ ਜਵਾਨ ਦੇ ਨਾਲ ਨਾਲ ਪਤਲਾ ਤੇ ਤੰਦਰੁਸਤ ਹੀ ਰਹਿੰਦਾ ਹੈ।
ਨੰਬਰ 41, ਪਿਆਜ਼ ਨੂੰ ਹਮੇਸ਼ਾ ਨਮੀ ਤੋਂ ਦੂਰ ਰੱਖਣਾ ਚਾਹੀਦਾ। ਕਈ ਵਾਰ ਨਮੀ ਹੋਣ ਕਾਰਨ ਪਿਆਜ਼ ਬਹੁਤ ਜਲਦੀ ਖਰਾਬ ਹੋਣ ਲੱਗ ਜਾਂਦਾ ਹੈ। ਨੰਬਰ 42, ਆਲੂ ਕਦੇ ਵੀ ਫਰਿੱਜ ਵਿੱਚ ਨਹੀਂ ਰੱਖਣੇ ਚਾਹੀਦੇ। ਇਹਨਾਂ ਨਾਲ ਸ਼ੂਗਰ ਲੈਵਲ ਵੱਧ ਜਾਂਦਾ, ਜਿਸ ਨਾਲ ਸਾਡੀ ਸਿਹਤ ਲਈ ਹਾਨੀਕਾਰਕ ਬਣ ਜਾਂਦੇ ਹਨ। ਨੰਬਰ 43, ਜਿਹੜੀਆਂ ਔਰਤਾਂ ਸਿਰਕੇ ਵਾਲਾ ਪਿਆਜ਼ ਖਾ ਲੈਂਦੀਆਂ ਨੇ, ਉਹਨਾਂ ਦੇ ਸਰੀਰ ਨੂੰ ਦੂਜੇ ਪਿਆਜ਼ ਦੀ ਬਜਾਏ ਇਸ ਪਿਆਜ਼ ਦਾ ਜ਼ਿਆਦਾ ਗੁਣ ਮਿਲਦੇ ਹਨ। ਨੰਬਰ 44, ਰੋਜ਼ਾਨਾ ਗਾਜਰ ਦਾ ਜੂਸ ਪੀਣ ਨਾਲ ਦਮੇ ਦੀ ਬਿਮਾਰੀ ਜੜ੍ਹ ਤੋਂ ਖਤਮ ਹੋਣ ਲੱਗ ਜਾਂਦੀ ਹੈ। ਨੰਬਰ 45, ਭੁੱਜੇ ਹੋਏ ਚਣੇ ਖਾਣ ਨਾਲ ਵਿਅਕਤੀ ਹਰ ਸਮੇਂ ਤਾਕਤਵਰ ਮਹਿਸੂਸ ਕਰਦਾ, ਨਾਲ ਹੀ ਖੂਨ ਦੀ ਕਦੇ ਵੀ ਕਮੀ ਮਹਿਸੂਸ ਨਹੀਂ ਹੁੰਦੀ। ਦੋਸਤੋ, ਇਹਨਾਂ ਘਰੇਲੂ ਨੁਕਤਿਆਂ ਨੂੰ ਅਪਣਾਉਣ ਤੋਂ ਪਹਿਲਾਂ ਇੱਕ ਵਾਰ ਡਾਕਟਰ ਨਾਲ ਜ਼ਰੂਰ ਸੰਪਰਕ ਕਰਿਓ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।